ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਸਵਰਗਾਂ ਵਰਗੀ ਥਾਂ ਦਿਖਾਉਂਦੇ ਆ ਬਾਈ। ਦੇਖ ਸਕਦੇ ਹੋ ਬਾਈ ਜੀ, ਖੇਤ ਦੇ ਵਿੱਚ ਜਿਹੜਾ ਉੱਚੇ ਥਾਂ ਦੇ ਉੱਤੇ ਇੱਥੇ ਢਾਣੀ ਬਣੀ ਹੋਈ ਹੈ। ਆਪਾਂ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਦਿਖਾਵਾਂਗੇ। ਆਹ ਦੇਖੋ ਸਾਹਮਣੇ ਜਿਹੜੀ ਢਾਣੀ ਬਣੀ ਹੋਈ ਹੈ ਤੇ ਕੋਲੋਂ ਦੀ ਜਿਹੜੀ ਨਹਿਰ ਲੰਘ ਰਹੀ ਹੈ। ਪਸ਼ੂਆਂ ਦੇ ਖੜਨ ਵਾਸਤੇ ਦੇਖ ਸਕਦੇ ਹੋ ਬਾਈ ਜੀ, ਖੁੱਲ੍ਹਾ ਥਾਂ ਹੈ, ਕੋਲੇ ਦਰਖਤ ਲੱਗੇ ਹੋਏ ਹੈ, ਬੋਹੜ ਦਾ ਦਰਖਤ, ਪਿੱਪਲ ਦਾ ਦਰਖਤ। ਤੇ ਉੱਚੇ ਥਾਂ ਦੇ ਉੱਤੇ ਟਿੱਬੇ ਦੇ ਉੱਤੇ ਜਿਹੜੀ ਢਾਣੀ ਬਣੀ ਹੋਈ ਹੈ ਦੇਖ ਸਕਦੇ ਹੋ। ਵਾਧੂ ਦਰਖਤ ਲੱਗੇ ਇੱਥੇ, ਆਕਸੀਜਨ ਦੀ ਕੋਈ ਕਮੀ ਨਹੀਂ ਇਸ ਥਾਂ ਤੇ। ਇੱਧਰ ਜਿਹੜਾ ਟਰਾਂਸਫਾਰਮ ਲੱਗਿਆ ਹੋਇਆ ਬਿਜਲੀ ਵਾਲਾ, ਕੋਲੇ ਇਹਦੇ ਮੋਟਰ ਲੱਗੀ ਹੋਈ ਹੈ ਬਾਈ ਜੀ, ਦੇਖ ਸਕਦੇ ਹੋ। ਮੋਟਰ ਦੇ ਅੱਗੇ ਬਹੁਤ ਵੱਡੀ ਸਾਰੀ ਘੜੋਈ ਬਣੀ ਹੋਈ ਹੈ ਨਹਾਉਣ ਵਾਸਤੇ। ਬੰਦੇ ਵੀ ਨਹਾ ਸਕਦੇ ਆ, ਪਸ਼ੂ ਵੀ ਨਹਾ ਸਕਦੇ ਆ ਇਸ ਥਾਂ ਤੇ। ਤੇ ਨਾਲੇ ਇਸੇ ਘੜੋਈ ਤੋਂ ਜਿਹੜਾ ਜ਼ਮੀਨ ਨੂੰ ਪਾਣੀ ਲੱਗ ਜਾਂਦਾ। ਇੱਧਰ ਨੂੰ ਲਿਜਾਣਾ ਤਾਂ ਇਸ ਖਾਲੇ ਲੈ ਜਾਓ ਤੇ ਇੱਧਰ ਨੂੰ ਲਿਜਾਣਾ ਤਾਂ ਇਸ ਖਾਲੇ ਲੈ ਜਾਓ। ਠੀਕ ਹੈ, ਖੁੱਲ੍ਹਾ ਏਰੀਆ, ਉੱਚਾ ਥਾਂ ਹੈ, ਪਿੰਡ ਮਹਿਤਾ, ਜ਼ਿਲ੍ਹਾ ਬਠਿੰਡਾ। ਆਹ ਪੀਣ ਵਾਲੇ ਪਾਣੀ ਵਾਸਤੇ ਢੱਗੀ ਬਣੀ ਹੋਈ ਹੈ ਤੇ ਧਰਤੀ ਵਾਲਾ ਪਾਣੀ ਵੀ ਬਹੁਤ ਵਧੀਆ ਮਿੱਠਾ ਹੈ। ਸਾਹਮਣੇ ਨਲਕਾ ਲੱਗਿਆ ਹੋਇਆ ਦੇਖ ਸਕਦੇ ਹੋ। ਢਾਣੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਢਾਣੀ। ਅੱਗੇ ਜਗ੍ਹਾ ਪੂਰੀ, ਕੋਈ ਵੀ ਆਪਣੇ ਘਰੇ ਪ੍ਰੋਗਰਾਮ ਹੁੰਦਾ ਤਾਂ ਇੱਥੇ ਆਪਾਂ ਟੈਂਟ ਵਗੈਰਾ ਲਾ ਸਕਦੇ ਹਾਂ। ਖੁੱਲ੍ਹੇ ਥਾਂ 'ਚ ਬਹਿ ਕੇ ਸ਼ਾਮ ਦੇ ਟਾਈਮ ਗੱਲਾਂ ਬਾਤਾਂ ਕਰ ਸਕਦੇ ਹਾਂ, ਕੁਰਸੀਆਂ ਡਾਹ ਕੇ ਹੋਰ। ਤੇ ਆਹ ਦੇਖੋ ਪਸ਼ੂ ਆ ਜਿਹੜੇ ਜਮਾਂ ਨਹਿਰ ਦੇ ਉੱਤੇ ਬੈਠੇ ਆ। ਖੁੱਲ੍ਹੀਆਂ ਹਵਾਵਾਂ ਵਗ ਰਹੀਆਂ, ਦੋਨਾਂ ਦਰਖਤਾਂ ਦੇ ਵਿਚਾਲੇ ਖੁਰਨੀ ਬਣੀ ਹੋਈ ਹੈ। ਦੇਖੋ ਬਾਈ ਜੀ ਨਜ਼ਾਰੇ ਢਾਣੀ ਦੇ, ਠੀਕ ਹੈ, ਸਵਰਗਾਂ ਵਰਗੀ ਥਾਂ ਹੈ ਇਹ। ਤੇ ਮੈਂ ਤੁਹਾਡਾ ਦੋਸਤ Sukhbir Singh Jakhar, ਪਿੰਡ ਕਿੱਲਿਆਂ ਵਾਲੀ, ਤਹਿਸੀਲ ਅਬੋਹਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ।
ਕੋਠੀਆਂ ਨੂੰ ਫੇਲ ਕਰਦੀ ਹੋਈ ਢਾਣੀ ਹੈ, ਦੇਖ ਸਕਦੇ ਹੋ ਬਈ। ਇਸ ਸਾਈਡ ਤੇ ਪਸ਼ੂਆਂ ਵਾਲਾ ਸਿਸਟਮ ਬਣਿਆ ਹੋਇਆ, ਇੱਧਰ ਰਹਿਣ ਵਾਸਤੇ। ਆਸੇ ਪਾਸੇ ਜਿਹੜੀਆਂ ਸਬਜ਼ੀਆਂ ਲੱਗੀਆਂ ਪਿਛਲੇ ਪਾਸੇ, ਤੇ ਨਜ਼ਾਰਾ ਹੀ ਹੈ ਬਾਈ ਜੀ। ਓਕੇ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਭੂਆ ਜੀ ਦਾ ਘਰ ਹੈ, ਪਿੰਡ ਮਹਿਤਾ, ਜ਼ਿਲ੍ਹਾ ਬਠਿੰਡਾ। ਧੰਨਵਾਦ ਸਾਰਿਆਂ ਦਾ ਬਾਈ ਜੀ, ਵੀਡੀਓ ਦੇਖਣ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।